ਪਹਿਲਾਂ ਸ਼ਾਮ ਸੁੰਦਰ ਵਧਵਾ ਦੀ ਤੁਸੀਂ ਪੂਰੀ ਗੱਲਬਾਤ ਸੁਣੀ, ਉਹਨਾਂ ਨੇ ਕਿਵੇਂ ਓਪੀ ਸਚਦੇਵਾ ਤੇ ਦੋਸ਼ ਲਾਏ। ਹੁਣ ਓਪੀ ਸਚਦੇਵਾ ਕੈਮਰੇ ਸਾਹਮਣੇ ਆਏ ਨੇ, ਇਹ ਵੀ ਆਪਣੇ ਪ੍ਰੂਫ ਲੈ ਕੇ ਆਏ ਨੇ। ਇਹਨਾਂ ਦਾ ਇਹ ਕਹਿਣਾ ਹੈ ਕਿ ਮੈਂ ਜੋ 10 ਲੱਖ ਰੁਪਏ ਲਏ ਸੀ, ਉਹ ਵਾਪਸ ਕਰ ਦਿੱਤੇ ਨੇ। ਮੇਰੇ ਖਿਲਾਫ ਝੂਠੇ ਇਲਜ਼ਾਮ ਨੇ ਕਿ ਮੈਂ ਉਹਨਾਂ ਤੋਂ 70 ਲੱਖ ਰੁਪਇਆ ਲਿਆ। 70 ਲੱਖ ਲਿਆ ਨਹੀਂ, ਤਾਂਹੀਓ ਮੈਨੂੰ ਜ਼ਮਾਨਤਾਂ ਮਿਲੀਆਂ ਨੇ। ਤਾਂਹੀਓ ਇਹਨਾਂ ਨੂੰ ਉਮੀਦ ਆ ਕਿ ਕੋਰਟਾਂ ਇਹਨਾਂ ਦੇ ਪੱਖ 'ਚ ਫੈਸਲੇ ਦੇਣਗੀਆਂ। ਕੀ ਕਹਿਣਾ ਸਚਦੇਵਾ ਦਾ, ਉਹ ਵੀ ਸੁਣ ਲਵੋ। ਉਹ ਕਹਿੰਦੇ ਵੀ ਧੋਖਾਧੜੀ ਕੀਤੀ ਨਟਵਰ ਲਾਲ ਆ, ਕਹਿੰਦੇ ਸਚਦੇਵਾ, ਓਪੀ ਸਚਦੇਵਾ ਸਿਰੇ ਦਾ ਠੱਗ ਆ, ਬਹੁਤ ਸਾਰੇ ਇਲਜ਼ਾਮ ਲਾਏ ਨੇ। ਤੁਹਾਡਾ ਕੀ ਕਹਿਣਾ ਜੋ ਅੱਜ ਉਹ ਬੋਲ ਕੇ ਗਏ ਨੇ?
ਦੇਖੋ ਜੀ, ਜ਼ਬਾਨੀ ਕਲਾਮੀ ਮੈਂ ਪ੍ਰਾਈਮ ਮਿਨਿਸਟਰ ਤੇ ਦੋਸ਼ ਲਾ ਦਾਂ, ਮੁੱਖ ਮੰਤਰੀ ਤੇ ਲਾ ਦਾਂ, ਜਿਹਤੇ ਮਰਜ਼ੀ ਲਾ ਦਾਂ, ਕਿਸੇ ਰੱਬ ਤੇ ਲਾ ਦਾਂ, ਕਿਸੇ ਮਹਾਂਪੁਰਸ਼ ਤੇ ਲਾ ਦਾਂ, ਉਹ ਮੰਨਣ ਯੋਗ ਨਹੀਂ ਹੈਗੇ। ਜੋ ਹਾਈ ਕੋਰਟ ਦੇ ਲਾਸਟ ਲੇਟੈਸਟ ਆਰਡਰ ਹੈਗੇ, ਉਹਨਾਂ ਤੋਂ ਵੱਡਾ ਹੈਗਾ ਵਧਵਾ, ਤਾਂ ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਬਾਕੀ ਤੁਸੀਂ ਡਿਟੇਲ 'ਚ ਪਰ ਮੁੱਦੇ ਵਾਈਜ਼ ਮੇਰੇ ਤੋਂ ਜਵਾਬ ਲੈ ਲਓ, ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਸਹੀ ਜਵਾਬ ਦੇਣ ਦੀ।
ਕਹਿੰਦੇ 80 ਲੱਖ ਵੀ ਰੁਪਈਆ ਲੈ ਲਿਆ ਬਿਆਨੇ ਦਾ, ਰਜਿਸਟਰੀ ਵੀ ਨਹੀਂ ਕਰਾਈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਉਹਨਾਂ ਨੇ ਮੈਨੂੰ 10 ਲੱਖ ਰੁਪਏ ਦਿੱਤਾ ਸੀ, ਮੇਰੇ ਅਕਾਊਂਟ 'ਚ ਪਵਾਇਆ ਸੀ ਤੇ ਬਾਕੀ ਪੈਸੇ ਮੈਨੂੰ ਕੈਸ਼ ਦੇਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ, ਤੇ ਮੈਂ ਉਹ ਐਗਰੀ ਨਹੀਂ ਕੀਤਾ ਵੀ ਮੈਂ ਕੈਸ਼ ਪੈਸੇ ਨਹੀਂ ਲੈਣੇ, ਕਿਉਂਕਿ ਜਿਹੜੀ ਸੁਪਰੀਮ ਕੋਰਟ ਦੀ ਲੇਟੈਸਟ ਗਾਈਡਲਾਈਨ ਆ, ਉਹਦੇ ਮੁਤਾਬਕ 2 ਲੱਖ ਰੁਪਏ ਤੋਂ ਵੱਧ ਪੈਸੇ ਕੈਸ਼ ਲੈਣੇ ਵੀ ਜੁਰਮ ਹੈ ਤੇ ਦੇਣੇ ਵੀ ਜੁਰਮ ਹੈ।
ਤੁਸੀਂ 80 ਲੱਖ ਰੁਪਈਆ ਨਹੀਂ ਲਿਆ ਜੀ?
ਨਹੀਂ ਜੀ ਨਹੀਂ, ਮੈਂ ਜਿਹੜੇ ਪੈਸੇ ਲਏ ਸੀ, ਇੱਕ ਮੇਰੇ ਤੋਂ ਗਲਤੀ ਹੈ ਕਿ ਮੈਂ ਅਕਾਊਂਟ 'ਚ ਨਹੀਂ ਪਾਏ, ਕੈਸ਼ ਦੇ ਦਿੱਤੇ। ਉਹਦੀਆਂ ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ, ਸਾਰਾ ਕੁਝ ਹੈਗਾ, ਜੇ ਕਹੋਗੇ ਤਾਂ ਮੈਂ ਤੁਹਾਨੂੰ ਸੁਣਾ ਦਿੰਦਾ।
ਉਹ ਕਹਿੰਦੇ ਕਿ ਜਦੋਂ 80 ਲੱਖ ਰੁਪਈਆ ਸਾਨੂੰ ਤਾਂ ਕਹਿੰਦੇ ਵੀ ਨਹੀਂ ਲਿਆ, ਪਰ ਕੋਰਟ ਦੇ ਵਿੱਚ ਇਹਨਾਂ ਨੇ ਇਹ ਕਿਹਾ ਵੀ ਅਸੀਂ 80 ਲੱਖ ਰੁਪਈਆ ਲਿਆ ਹੈ। ਤੁਸੀਂ ਕੋਰਟ 'ਚ ਕਿਹਾ ਕੋਈ ਦਿੱਤਾ ਬਿਆਨ?
ਇਹ ਪਤਾ ਕੀ ਸੀ ਜੀ, ਇਹ ਨਾ ਜਿਸ ਟਾਈਮ ਸਾਡੇ ਤੇ ਪਰਚਾ ਕਰਾਤਾ, ਸਾਰਾ ਪਰਿਵਾਰ ਇਨਵੋਲਵ ਕਰਾਤਾ। ਦੇਖੋ, ਜਿਹੜੇ ਬੰਦੇ ਤੇ ਕਦੀ 751 ਨਾ ਹੋਈ ਹੋਵੇ ਜ਼ਿੰਦਗੀ ਤੇ, ਉਹਦੀ ਸਾਰੀ ਫੈਮਿਲੀ, ਬੱਚੇ, ਕੁੜੀਆਂ, ਭੈਣਾਂ ਇਨਵੋਲਵ ਕਰ ਲਏ, ਤਾਂ ਜੱਜ ਕੋਲ ਜਦ ਸਾਡੀ ਬਹਿਸ ਲੱਗੀ ਸੀ ਮੇਰੀ ਬੇਲ ਦੀ, ਤਾਂ ਉੱਥੇ ਮੈਨੂੰ ਇਹਨਾਂ ਨੇ ਕਿਹਾ ਵੀ ਸਾਨੂੰ 80 ਲੱਖ ਰੁਪਏ ਦੇ ਦਿਓ, ਅਸੀਂ ਸਮਝੌਤਾ ਕਰ ਲੈਂਦੇ ਹਾਂ। ਤੇ ਜੱਜ ਸਾਹਿਬ ਨੇ ਕਿਹਾ ਤੁਸੀਂ ਦੇਣ ਲਈ ਤਿਆਰ ਆ, ਤਾਂ ਅਸੀਂ ਬਿਆਨ ਦਿੱਤਾ ਵੀ ਅਸੀਂ ਬਿਆਨਾ ਨਹੀਂ ਐਡਮਿਟ ਕਰਦੇ ਵੀ ਸਾਡੇ ਕੋਲ 80 ਲੱਖ ਰੁਪਏ ਆਇਆ। ਅਸੀਂ ਇਹ ਪਰਚੇ ਤੋਂ ਨਿਕਲਣ ਲਈ ਵੀ ਸਾਡਾ ਪਰਿਵਾਰ ਇਸ ਦਿੱਕਤ 'ਚ ਨਾ ਆਵੇ, ਜੇਲ੍ਹ 'ਚ ਨਾ ਜਾਵੇ, ਅਸੀਂ 80 ਲੱਖ ਕਿਆ ਕਰੋੜ ਵੀ ਦੇਣ ਨੂੰ ਤਿਆਰ ਹਾਂ। ਤੇ
ਉਹ ਤਾਂ ਕਹਿੰਦੇ ਕੋਰਟ 'ਚ ਲਿਖ ਕੇ ਦੇ ਦਾ ਵੀ 80 ਲੱਖ ਮੈਂ ਲਿਆ।
ਅਸੀਂ ਇਹ ਨਹੀਂ ਕਿਹਾ ਵੀ ਅਸੀਂ ਬਿਆਨਾ 80 ਲੱਖ ਰੁਪਏ ਆਇਆ ਵਾ ਤਾਂ ਮੋੜਦੇ ਹਾਂ। ਅਸੀਂ ਸਮਝੌਤਾ ਬੇਸਿਸ ਤੇ ਇਹਨਾਂ ਨੂੰ 80 ਲੱਖ ਰੁਪਈਆ ਦੇਣ ਨੂੰ ਤਿਆਰ ਸੀ।
ਅੱਛਾ, ਤੇ 80 ਲੱਖ ਚੋਂ ਫਿਰ 10 ਲੱਖ ਦੇਤਾ?
ਇਹਨੇ 80 ਲੱਖ ਚੋਂ 10 ਲੱਖ ਨਹੀਂ ਦਿੱਤਾ, 10 ਲੱਖ ਆਇਆ ਸੀ, ਉਹ 10 ਲੱਖ ਪਹਿਲਾਂ ਹੀ ਲੈ ਗਏ ਸੀ ਮੇਰੇ ਤੋਂ ਸਮਝੌਤਾ ਕਰਨ।
ਫਿਰ ਉਹ 80 ਲੱਖ ਸਮਝੌਤੇ ਕਿਉਂ ਨਹੀਂ ਕਰਿਆ? ਸਿਰੇ ਨਹੀਂ ਚੜਿਆ, ਕਿਉਂ ਨਹੀਂ ਦਿੱਤਾ?
ਮੁੱਕਰ ਗਏ, ਜ਼ਮੀਨ ਦੀਆਂ ਕੀਮਤਾਂ ਵੱਧ ਗਈਆਂ, ਇਹਨਾਂ ਨੇ ਮੈਨੂੰ ਸਮਝੌਤਾ ਕਰਕੇ ਉੱਥੇ ਹਾਜ਼ਰੀ ਲਵਾ ਲਈ।
ਅੱਛਾ,
ਪਰਚਾ ਕਿਉਂ ਕਰਾਇਆ ਤੁਹਾਡੇ ਤੇ?
ਪਰਚਾ ਇਹ ਕਰਾਇਆ, ਜ਼ਮੀਨ ਦੀਆਂ ਕੀਮਤਾਂ ਵੱਧ ਗਈਆਂ ਤੇ ਫਿਰ ਮੈਨੂੰ ਕਹਿੰਦੇ 20 ਲੱਖ ਰੁਪਏ ਹੋਰ ਵਾਪਸ ਕਰ, ਮੈਂ ਉਹ ਵੀ ਮੰਨ ਗਿਆ ਵੀ ਦੇ ਦਿੰਦਾ। ਤੇ ਜ਼ਮੀਨ ਦੀਆਂ ਕੀਮਤਾਂ ਵਧਣ ਕਰਕੇ ਇਹਨਾਂ ਦੇ ਮਨ 'ਚ ਪਾਪ ਆ ਗਿਆ, ਇਹਨਾਂ ਨੇ ਜਾ ਕੇ ਉੱਥੇ ਪਰਚਾ ਕਰਾਤਾ। ਉੱਥੇ ਮੇਰੀ ਸੁਣਵਾਈ ਨਹੀਂ ਕੀਤੀ, ਇੱਕ ਤਰਫਾ ਪਰਚਾ ਕਰਾਇਆ, ਉਹ ਸਿਵਲ ਨੇਚਰ ਕੇਸ ਨੂੰ ਬਣਾਇਆ। ਉਹ ਹਾਈ ਕੋਰਟ ਨੇ ਸਟੇ ਕਰਤਾ ਪਰਚਾ ਤੇ ਉਹਦੇ 'ਚ ਪਿਓਰ ਲਿਖਿਆ ਹਾਈ ਕੋਰਟ ਨੇ ਲੇਟੈਸਟ ਜੱਜਮੈਂਟ 'ਚ ਕਿ ਇਹ ਸਿਵਲ ਨੇਚਰ ਕੇਸ ਆ, ਧੱਕਾ ਕੀਤਾ ਗਿਆ ਉਹਦੇ ਨਾਲ।
ਇਹ ਕਿੰਨੀ ਡੇਟ ਆ ਉਹਦੀ ਹਾਈ ਕੋਰਟ?
ਇੱਕ ਤਾਂ 11ਵੇਂ ਮਹੀਨੇ ਦੀ ਹੈ ਤੇ ਜਿਹੜੀ ਕੰਟੈਂਪਟ ਆਫ ਕੋਰਟ ਹੈ, ਇਹਨਾਂ ਨੇ ਧੱਕੇ ਨਾਲ ਅਰੈਸਟ ਕੀਤਾ ਸਾਡੀ ਫੈਮਿਲੀ ਨੂੰ, ਤੇ ਉਹਦੀ 9 ਤਰੀਕ ਹੈ, ਇਸ ਮਹੀਨੇ ਦੀ 9 ਤਰੀਕ।
ਉਹ ਕਹਿੰਦੇ ਜੀ ਅਸੀਂ ਇੱਥੇ ਦੋਨੇ ਜਿਨ੍ਹਾਂ ਨੇ ਜ਼ਮੀਨ ਲਈ ਜਾਂ ਤੁਸੀਂ ਵੇਚੀ, ਵੀ ਅਸੀਂ ਦੋਨੇ ਰਾਧਾ ਸੁਆਮੀ ਜਾਂਦੇ ਆ ਤੇ ਇਹਨਾਂ ਨੂੰ ਉੱਥੋਂ ਸੈਕਟਰੀ ਦੇ ਅਹੁਦੇ ਤੋਂ ਵੀ ਹਟਾਤਾ, ਇਹਨਾਂ ਦੀ ਮਿਸਿਜ ਮੈਂਬਰ ਸੀ ਉਹ ਵੀ ਹਟਾਤਾ, ਇਹਨਾਂ ਦੇ ਝੂਠਾਂ ਦਾ ਪਤਾ ਲੱਗ ਗਿਆ, ਕੁਛ ਇਦਾਂ ਦਾ ਵੀ ਹੋਇਆ? ਦੋਨੇ ਮੰਨਦੇ ਹੋ ਰਾਧਾ ਸੁਆਮੀ ਨੂੰ?
ਦੇਖੋ, ਗੱਲ ਇਹ ਵੀ ਮੰਨਦੇ ਤਾਂ ਆਪਾਂ ਕੋਈ ਵੀ ਕਿਸੇ ਧਰਮ ਨੂੰ ਮੰਨ ਸਕਦਾ, ਇਹ ਆਜ਼ਾਦੀ ਆ ਆਪਾਂ ਨੂੰ। ਬਾਕੀ ਗੱਲ ਇਹ ਆ ਵੀ ਧਰਮ ਦਾ ਨਾਂ ਵਿੱਚ ਨਹੀਂ ਉਛਾਲਣਾ ਚਾਹੀਦਾ ਤੇ ਉਹ ਸਮਝਦਾਰ ਬੰਦਾ ਹੈਗਾ। ਚਲੋ ਜੇ ਉਹਨੇ ਉਛਾਲ ਲਿਆ ਤਾਂ ਮੈਂ ਜਵਾਬ ਦਿੰਨਾ ਕਿ ਮੈਂ 25-30 ਸਾਲ ਬਤੌਰ ਸੈਕਟਰੀ ਰਿਹਾ ਤੇ ਇਹਦੇ ਵਿੱਚ ਜਿਹੜੇ ਬਿਆਸ ਦੀ ਗਾਈਡਲਾਈਨਾਂ ਹੈਗੀਆਂ, ਉਹਦੇ ਵਿੱਚ 10 ਸਾਲ ਦੀ ਸੇਵਾ ਹੁੰਦੀ ਆ ਤੇ ਮੈਨੂੰ 25-30 ਸਾਲ ਰੱਖਿਆ, ਤੇ ਇਹਦਾ ਮਤਲਬ ਮੇਰੇ 'ਚ ਕੋਈ ਕਮੀ ਨਹੀਂ ਸੀ ਮੈਨੂੰ ਰੱਖਿਆ। ਜਦ 10 ਸਾਲ ਦਾ ਟਾਈਮ ਉੱਪਰ ਹੋ ਗਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਦੱਸੋ ਵੀ ਕੀ ਕਰੀਏ, ਵੀ ਟਾਈਮ ਤਾਂ 10 ਸਾਲ ਦਾ, ਤੁਹਾਨੂੰ 25-30 ਸਾਲ ਹੋ ਗਏ। ਫਿਰ ਮੈਂ ਆਪ ਰਿਜ਼ਾਈਨ ਕਰਕੇ ਮੇਰੇ ਤੋਂ ਹੀ ਨਵੇਂ ਬੰਦੇ ਜਿਹੜੇ ਹੈਗੇ ਰਿਕਮੈਂਡਡ ਕਰਾਏ।
ਅੱਛਾ, ਇਹ ਦੱਸੋ, ਤੁਸੀਂ ਜਦੋਂ ਲਿਖਤੀ ਦੇਤਾ ਕਿ ਮੈਂ 80 ਲੱਖ ਰੁਪਇਆ ਲੈ ਲਿਆ ਜ਼ਮੀਨ ਦੇ ਬਿਆਨੇ ਦਾ, ਕੋਈ ਸਮਝੌਤਾ ਹੋਇਆ ਤੁਹਾਡਾ?
ਨਹੀਂ, 80 ਲੱਖ ਰੁਪਏ ਮੈਂ ਲੈ ਨਹੀਂ ਲਿਆ। ਮੈਂ ਇਹ ਲਿਖਿਆ ਕਿ ਮੇਰਾ ਬਿਆਨਾ ਹੋ ਗਿਆ, ਉਹਦੇ ਵਿੱਚ ਇੱਕ ਸ਼ਰਤ ਲਿਖੀ ਵੀ ਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ।
ਦਿਖਾ ਦਿਓ।
ਉਹਦੇ 'ਚ ਲਿਖੀ ਵੀ ਆ ਕਿ ਵੱਖਰੇ ਤੌਰ ਤੇ ਇੱਕ ਰਸੀਦ ਦਿੱਤੀ ਗਈ ਆ ਬਿਆਨੇ ਦੀ ਗਵਾਹਾਂ ਦੇ ਵਿੱਚ ਬਤੌਰ ਬਿਆਨਾ ਗਵਾਹਾਂ ਦੀ ਹਾਜ਼ਰੀ ਵਿੱਚ ਅਦਾ ਕਰ ਦਿੱਤੀ ਗਈ ਹੈ, ਰਸੀਦ ਅਦਾ ਕਰ ਦਿੱਤੀ ਗਈ ਹੈ, ਜਿਸ ਬਾਰੇ ਵਿਕਰੇਤਾ ਵੱਲੋਂ ਰਸੀਦ ਅਦਾ ਕਰ ਦਿੱਤੀ ਗਈ ਹੈ।
ਅੱਛਾ,
ਉਹ ਅਲੱਗ ਰਸੀਦ ਦਿੱਤੀ ਸੀ ਜਿਹਤੇ ਮੈਂ 10 ਲੱਖ ਰੁਪਈਆ ਵਸੂਲ ਕੀਤਾ, 70 ਲੱਖ ਰੁਪਏ ਨਹੀਂ ਵਸੂਲ ਕੀਤਾ। ਉਹਦੇ ਬਾਰੇ ਮੈਂ ਨੋਟਿਸ ਵੀ ਕੱਢੇ ਇਹਨਾਂ ਨੂੰ।
ਤੇ ਜਿਹੜੇ 10 ਲੱਖ ਵਾਪਸ ਕਰਿਆ ਉਹ ਦੱਸ ਦਿਓ ਕਦੋਂ ਕਰਿਆ ਤੇ ਕਿੱਥੇ ਕੀਤਾ?
ਉਹ ਮੈਂ ਕੀਤਾ 10 ਲੱਖ ਰੁਪਏ ਵਾਪਸ, ਉਹਦੀ ਮੈਂ ਤੁਹਾਨੂੰ ਡੇਟ ਦੱਸਦਾ। ਉਹ ਰਾਜੇ ਇੱਕ ਕਾਗਜ਼ ਪਿਆ ਉੱਥੇ, ਲਿਆਓ ਚੱਕ ਕੇ।
ਮੰਨ ਉਹ ਤਾਂ ਖੈਰ ਮੰਨ ਵੀ ਰਹੇ ਨੇ ਵਿੱਚ ਵਿਚਾਲੇ, ਕਦੇ 70 ਕਹਿੰਦੇ, ਕਦੇ 80।
ਨਹੀਂ, 10 ਲੱਖ ਰੁਪਏ ਜਿਹੜਾ ਮੈਂ ਵਾਪਸ ਕੀਤਾ ਉਹਦੀ ਮੈਂ ਤੁਹਾਨੂੰ ਡੇਟ ਦੱਸਦਾ।
ਚਲੋ, ਕਿੱਥੇ ਕੀਤਾ ਇਹ ਦੱਸ ਦਿਓ।
ਇਹ ਮੇਰੇ ਘਰ ਤੋਂ ਲੈ ਕੇ ਗਿਆ ਕੁਲਦੀਪ ਸਿੰਘ ਮਾਨ, ਉਹਦੀ ਰਿਕਾਰਡਿੰਗ ਵੀ ਆ, ਫੋਟੋ ਵੀ ਆ। ਇਹ ਹੈਗਾ 24 ਜਨਵਰੀ 2023 ਨੂੰ, ਇਹ ਹੈਗਾ 24 ਦਸੰਬਰ 2023 ਨੂੰ 3:37 ਤੇ ਜਿਹੜਾ ਹੈਗਾ ਇਹ ਮੇਰੇ ਤੋਂ ਪੈਸੇ ਵਾਪਸ ਲੈ ਗਏ, ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ।
ਅੱਛਾ, ਤੁਹਾਡੀ ਜ਼ਮੀਨ ਹੜੱਪਣ ਵਾਸਤੇ ਕਿਹੜੇ ਕਿਹੜੇ ਚਾਲਾਂ ਖੇਡ ਰਹੇ ਨੇ?
ਇਹ ਵੀ ਜ਼ਮੀਨ ਹੜੱਪਣ ਵਾਸਤੇ ਇਹਨਾਂ ਦਾ ਇਹ ਮੇਰੇ ਤੇ ਇੱਕ ਪਰਚਾ ਹੋਰ ਝੂਠਾ ਕਰਾਤਾ ਸੀ।
ਉਹ ਬੰਦਿਆਂ ਤੇ ਮੇਰਾ 2.5 ਕਰੋੜ ਦਾ ਮੇਰੇ ਨਾਲ ਠੱਗੀ ਮਾਰੀ ਆ, ਉਲਟਾ ਮੇਰੇ ਤੇ ਕਰਾਤਾ। ਮੇਰਾ ਡਰਾਈਵਰ ਜਿਹੜਾ ਹੈਗਾ ਉਹ ਹਾਇਰ ਕਰ ਲਿਆ, ਮੇਰੇ ਸਾਰੇ ਜਿਹੜੇ ਮੁਲਾਜ਼ਮ ਹਾਇਰ ਕਰ ਲਏ, ਮੇਰੇ ਵਕੀਲ ਹਾਇਰ ਕਰ ਲਏ। ਜਿਹੜੇ ਕਹਿ ਰਿਹਾ ਵਕੀਲ, ਕਈ ਕਈ ਪੰਜ ਪੰਜ ਵਕੀਲ ਕਰ ਲਏ। ਇਹ ਮੇਰਾ ਵਕੀਲ ਮੇਰੀ ਬੇਲ ਲੱਗੇ ਹੋਵੇ ਤੇ ਮੇਰੀ ਪੇਸ਼ੀ ਤੇ ਨਾ ਜਾਵੇ ਤਿੰਨ ਪੇਸ਼ੀਆਂ ਤੇ, ਤੇ ਉਹਨੂੰ ਮੈਂ ਹਟਾਉਣਾ ਹੀ ਹੈ।
ਇੱਕੋ ਇਹ ਕਹਿੰਦੇ ਨੇ, ਕਹਿੰਦੇ ਬੰਦਾ ਹੈ ਕਿਤੇ ਦਾ, ਡਿਊਟੀ ਕਿਤੇ ਕਰਦਾ, ਡੇਰਾ ਬਸੀ ਜਾ ਕੇ, ਸੌਰੀ, ਬੱਸੀ ਪਠਾਣਾ ਜਾ ਕੇ ਪਰਚੇ ਦਰਜ।
ਨਹੀਂ, ਮੇਰਾ ਦਫ਼ਤਰ ਹੈ ਉੱਥੇ ਬੱਸੀ ਪਠਾਣਾ।
ਅੱਛਾ।
ਮੇਰਾ ਦਫ਼ਤਰ ਹੈ ਫਤਿਹਗੜ੍ਹ ਸਾਹਿਬ 'ਚ।
ਕੁਲਦੀਪ ਮਾਨ ਕੌਣ ਆ ਜੀ?
ਕੁਲਦੀਪ ਮਾਨ ਇਹਨਾਂ ਦਾ, ਇਹਦਾ ਤਿੰਨ ਚਾਰ ਬੰਦੇ ਇਕੱਠੇ ਆ। ਮੈਂ ਕਿਸ ਦਾ ਪ੍ਰੈਸ ਦੇ ਵਿੱਚ ਕਿਸ ਦੀ ਇਨਸਲਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੈਂ ਬਿਨਾਂ ਪ੍ਰੂਫ ਤੋਂ, ਬਿਨਾਂ ਕਿਸੇ ਤੱਥਾਂ ਤੋਂ ਨਹੀਂ ਬੋਲਣਾ ਚਾਹੁੰਦਾ। ਕੁਲਦੀਪ ਮਾਨ ਇੱਕ ਜੀਤੀ ਹੈਗਾ। ਉਹ ਤਿੰਨੇ ਬੰਦੇ ਮੈਨੂੰ, ਚਲੋ ਜੋ ਵੀ ਹੈ, ਮੈਂ ਕਿਸੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਇਹ ਤਿੰਨੇ ਬੰਦੇ ਇਕੱਠੇ ਆ, ਕਦੀ ਕਿਹਦੇ ਨਾਲ ਬਿਆਨਾ ਕਰਾ ਦਿੰਦੇ ਆ, ਕਦੀ ਕਿਹਦੇ ਨਾਲ, ਕਦੀ ਕਿਹਦੇ ਨਾਲ। ਇਹ ਬੰਦੇ ਇਹਨਾਂ ਨੇ ਹੀ ਆਪਣੇ ਇੱਕ ਬੰਦੇ ਦੇ ਨਾਲ ਬਿਆਨਾ ਕਰਾ ਦਿੰਦੇ ਆ।
ਹੁਣ ਜ਼ਮੀਨ ਤੁਹਾਡੇ ਕਬਜ਼ੇ 'ਚ ਆ, ਤੁਸੀਂ
ਮੇਰੇ ਕਬਜ਼ੇ 'ਚ ਹੈ।
ਨਹੀਂ, ਤੁਸੀਂ ਪੈਸੇ ਤਾਂ ਵਾਪਸ ਕੁਲਦੀਪ ਮਾਨ ਨੂੰ ਕਰੇ ਆ ਨਾ?
ਇਹ ਇਕੱਠੇ ਹੀ ਆ ਨਾ, ਮੇਰੇ ਤੋਂ ਲੈ ਕੇ ਨੇ ਕਹਿ ਦਿੱਤਾ ਮੈਂ ਦੇ ਦਿੱਤੇ ਇਹਨਾਂ ਨੇ। ਇਹਨਾਂ ਦੇ ਵਿੱਚ ਇੱਕ ਬੰਦਾ ਹੋਰ ਸੀ ਸਾਡੇ ਪਿੰਡ ਦਾ ਸਰਪੰਚ, ਉਹ ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ ਵੀ ਅਸੀਂ ਲੈ ਲਏ।
ਜੀ।
ਹੁਣ ਇਹ ਰੌਲਾ ਪਾਉਣ ਲੱਗੇ ਸਮਝੌਤੇ ਤੋਂ ਬਾਅਦ?
ਸਮਝੌਤੇ ਤੋਂ ਬਾਅਦ ਇਹਨਾਂ ਨੂੰ ਪਰਦੇ 'ਚ ਰੱਖ ਕੇ ਹਾਜ਼ਰੀ ਲਵਾ ਲਈ। ਦੇਖੋ, ਸਿਵਲ ਨੇਚਰ ਕੇਸ ਹੈ, ਉਹਦੇ ਵਿੱਚ ਇਹਨੂੰ ਆਪਾਂ ਠੱਗੀ ਕਿੱਦਾਂ ਕਹਿ ਸਕਦੇ ਹਾਂ? ਜੇ ਤੁਸੀਂ ਪੈਸੇ ਦਿੱਤੇ ਆ, ਕੋਰਟ 'ਚ ਸਾਬਤ ਕਰੋ, ਮੇਰੇ ਤੋਂ ਰਜਿਸਟਰੀ ਕਰਾਓ। ਜਦ ਜਿਸ ਦਿਨ ਇਹਨਾਂ ਨੇ ਬਿਆਨਾ 21/10/23 ਨੂੰ ਇਹਨਾਂ ਦੀ ਡੇਟ ਸੀ, ਉਸ ਡੇਟ ਨੂੰ ਇਹਨਾਂ ਨੇ ਦਿਖਾਣ ਕਿਹੜੇ ਖਾਤੇ 'ਚ ਪੈਸੇ ਆ। ਜਿਹੜਾ ਇਹ ਸਮਝੌਤਾ ਚੱਕੀ ਫਿਰਦੇ ਆ, ਸਮਝੌਤੇ ਦੇ ਵਿੱਚ ਇਹਨਾਂ ਨੇ ਸਾਨੂੰ ਥਾਣੇ ਦੇ ਵਿੱਚ ਸਾਈਨ ਕਰਾਏ, ਉਹ ਸਮਝੌਤਾ ਲਾਇਆ ਵਾ ਤੇ 2 ਲੱਖ ਰੁਪਏ ਸਾਡੇ ਖਾਤੇ 'ਚ ਜਮ੍ਹਾਂ ਕਰਾਤੇ। ਅਸੀਂ ਹੈਗੇ ਦੀ ਹਿਰਾਸਤ 'ਚ।
ਹੁਣ ਸਾਰੇ ਕਾਸੇ ਦੀ ਜੜ ਹੁੰਦੀ ਹੈ ਪੁਲਿਸ ਦੀ। ਲੋਕ ਕਹਿੰਦੇ ਜੇ ਪੁਲਿਸ ਸੁਧਰ ਜਾਵੇ, 70-80% ਕ੍ਰਾਈਮ ਘਟ ਜਾਵੇ, ਤੁਸੀਂ
ਸਰ, ਪਤਾ ਕੀ ਹੈ ਜੀ, ਪੁਲਿਸ ਜਿਹੜੇ ਤਾਂ ਕ੍ਰਾਈਮ ਹੈਗੇ ਉਹਨਾਂ ਵੱਲ ਤਾਂ ਵਾਚ ਕਰਦੀ ਨਹੀਂ, ਜਿੱਥੋਂ ਕੋਈ ਮਲਾਈ ਮਿਲਦੀ ਹੈ ਉਹਨਾਂ ਨਾਲ ਵਾਚ ਕਰਦੀ ਹੈ, ਉਹਨਾਂ ਨਾਲ ਆਟੀ ਸਾਟੀ ਹੈ। ਹੁਣ ਮੰਨ ਲਓ ਤਾਂ ਇੱਕ ਬੰਦੇ ਤੁਹਾਡੇ ਸਾਹਮਣੇ ਦੇ ਰਹੇ ਸੀ ਡਾਈਟ ਤੁਹਾਡੀ 7 ਕਿੱਲੇ ਜ਼ਮੀਨ, ਕਮਲਜੀਤ, ਇਹੀ ਬੰਦੇ ਜਿਹੜੇ ਹੈਗੇ ਇਹ 7 ਕਿੱਲੇ ਜ਼ਮੀਨ ਇਹਨਾਂ ਦੀ ਹੜੱਪ ਗਏ ਥਾਣੇ 'ਚ ਕਸਟਡੀ ਦੇ ਵਿੱਚ ਰੱਖ ਕੇ ਕੁੱਟਮਾਰ ਕਰਕੇ। ਬਾਕੀ ਡਿਟੇਲ ਇਹਨਾਂ ਨੂੰ ਸੁਣ ਲਿਓ। ਇਹ ਕਈ ਬੰਦੇ ਨਾਲ ਕੀਤੇ ਆ, ਇਹ ਡਰਦੇ ਬੰਦੇ ਇਹਨਾਂ ਦੇ ਸਾਹਮਣੇ ਨਹੀਂ ਆਉਂਦੇ।
ਠੀਕ ਹੈ।
ਬਦਵੇ ਦਾ ਇਹਨਾਂ ਨਾਲ ਕਿਆ ਸੰਪਰਕ ਹੈ ਜੀ?
ਇਹ ਤਿੰਨੇ ਇਕੱਠੇ ਆ, ਪੁੱਛ ਲਓ ਉਹਨਾਂ ਨੂੰ ਕੀ ਸੰਪਰਕ ਆ। ਤਿੰਨੇ ਇਕੱਠੇ ਆ, ਇਹਨਾਂ ਤੋਂ ਪੁੱਛ ਲਓ, ਮੈਨੂੰ ਨਹੀਂ ਪਤਾ ਹੈਗਾ।
ਹੁਣ ਜਿਹੜੇ ਬਲੇਮ ਤੁਹਾਡੇ ਉੱਪਰ ਲਾਏ ਗਏ, ਤੁਸੀਂ ਇਹ ਮੰਨਦੇ ਹੋ ਵੀ ਉਹਨਾਂ ਦੇ ਵਿੱਚ ਤੁਸੀਂ ਹੁਣ ਜਿਵੇਂ ਉਹ ਕਹਿੰਦੇ ਵੀ ਹਾਈ ਕੋਰਟ 'ਚ ਕੇਸ ਚੱਲਦਾ ਸੀ, ਇਹ ਸੁਪਰੀਮ ਕੋਰਟ ਚਲੇ ਗਏ, ਇਹ ਕਿਤੇ ਖੜਦੇ
ਉਹ ਪਤਾ ਕੀ ਹੈ ਜੀ, ਉਹ ਬੇਲਾਂ ਹੈਗੀਆਂ, ਬੇਲ ਮੰਗਣਾ ਸਾਡਾ ਹੱਕ ਹੈ। ਰਾਸ਼ਟਰਪਤੀ ਕੋਲ ਵੀ ਜਾ ਸਕਦੇ ਆ, ਸੁਪਰੀਮ ਕੋਰਟ ਵੀ ਜਾ ਸਕਦੇ ਆ, ਹਾਈ ਕੋਰਟ ਵੀ ਜਾ ਸਕਦੇ ਆ। ਦੀ ਐਂਡ ਦੇ ਵਿੱਚ ਜਿਹੜੇ 21/7/25 ਨੂੰ ਆਰਡਰ ਹੋਏ ਆ ਕੰਟੈਂਪਟ ਆਫ ਕੋਰਟ ਦੇ ਇਸ ਸਾਲ 'ਚ, ਉਹ ਆਰਡਰਾਂ 'ਚ ਜੱਜ ਨੇ ਸਾਰੇ ਜਿਹੜੇ ਆਰਡਰ ਲਿਖੇ ਆ, ਤੇ ਸਾਰਿਆਂ ਦਾ ਆਰਡਰ ਲਿਖ ਕੇ ਨਿਚੋੜ ਕਰਤਾ ਵੀ ਇਹਦੇ ਨਾਲ ਧੱਕਾ ਹੋਇਆ, ਗਲਤ ਪਰਚਾ ਹੋਇਆ, ਗਲਤ ਹਿਰਾਸਤ 'ਚ ਰੱਖਿਆ।
ਉਹ ਇਹ ਕਹਿੰਦੇ ਆ ਕਿ ਸੁਪਰੀਮ ਕੋਰਟ 'ਚ ਤਰਸ ਦੇ ਆਧਾਰ ਤੇ ਜ਼ਮਾਨਤ ਮਿਲੀ।
ਵੀਰ ਜੀ, ਤਰਸ ਲਿਖੇ, ਇਹ ਤਾਂ ਜੱਜ ਨੇ ਸਾਰਾ ਵੇਰਵਾ ਪਾਇਆ। ਤਰਸ ਕੀ ਹੁੰਦਾ? ਹਾਈ, ਜਿਹਨੇ ਕਤਲ ਕੀਤਾ ਵਾ ਉਹਨੂੰ ਤਰਸ ਤੇ ਬਰੀ ਕਰ ਦੂਗਾ ਜੱਜ? ਕਰਦਾ ਜੱਜ? ਤਰਸ ਨਾਂ ਦਾ ਕੋਈ ਚੀਜ਼ ਨਹੀਂ। ਇਹ ਤਾਂ ਇਹ ਆ ਵੀ ਜੱਜ ਨੇ ਫਾਈਂਡਿੰਗ 'ਚ ਲਿਖਿਆ ਵੀ ਸਿਵਲ ਨੇਚਰ ਕੇਸ ਹੈ, ਇਸ ਕਰਕੇ ਜ਼ਮਾਨਤ ਦੇ ਰਿਹਾ। ਜਿਹੜੀ ਜ਼ਮਾਨਤ 'ਚ ਡਿਲੇ ਹੋਈ, ਇੱਕ ਮੇਰੇ ਵਕੀਲ ਹਾਇਰ ਕਰ ਲਏ, ਇੱਕ ਇਹਨਾਂ ਨੇ ਜਿਹੜੇ ਪੁਲਿਸ ਰਾਹੀਂ ਜਵਾਬ ਜਾਣੇ ਸੀ ਉਹ ਡਿਲੇ ਕਰਦੇ ਸੀ।
ਜੋ ਵੀ ਜੱਜ ਫੈਸਲਾ ਦਿਓ, ਤੁਹਾਡਾ ਕੇਸ ਚੱਲ ਰਿਹਾ, ਤੁਹਾਡੇ ਹੱਕ 'ਚ ਜਾਂ ਤੁਹਾਡੇ ਖਿਲਾਫ, ਤੁਸੀਂ ਸੰਤੁਸ਼ਟ ਹੋਵੋਗੇ?
ਲੈ ਲਾ, ਮਾਨਯੋਗ ਅਦਾਲਤ ਸਭ ਤੋਂ ਉੱਚੀ ਆ, ਇਹ ਸਾਡੀ ਦੇਸ਼ ਦੀ ਸਰਵਸ਼੍ਰੇਸ਼ਟ ਨਿਆਂਪਾਲਿਕਾ, ਇਹਦੇ ਤੇ ਕਿਹਨੂੰ ਕੋਈ ਇਤਰਾਜ਼ ਹੋ ਸਕਦਾ?
ਜੀ।
ਜੋ ਹੁਕਮ ਆਊਗਾ ਸਿਰ ਮੱਥੇ ਆ।
ਇਹ ਸੀ ਓਮ ਪ੍ਰਕਾਸ਼ ਸਚਦੇਵਾ, ਜਿਨ੍ਹਾਂ ਨੇ ਆਪਣਾ ਪੱਖ ਰੱਖਿਆ। ਇਹਨਾਂ ਦਾ ਕਹਿਣਾ ਹੈ ਕਿ ਉਸ ਉੱਤੇ ਜਿਹੜੇ ਵੀ ਸ਼ਾਮ ਸੁੰਦਰ ਵਧਵਾ ਨੇ ਦੋਸ਼ ਲਾਏ ਨੇ, ਸ਼ਰੇਆਮ ਝੂਠੇ ਨੇ। ਹਾਈ ਕੋਰਟ ਤੇ ਇਹਨਾਂ ਨੂੰ ਯਕੀਨ ਆ, ਕਿਉਂਕਿ ਹਾਈ ਕੋਰਟ ਨੇ ਇਹਨਾਂ ਦੇ ਪੱਖ 'ਚ ਇੱਕ ਦੋ ਫੈਸਲੇ ਕੀਤੇ ਨੇ, ਕੋਰਟ ਆਫ ਕੰਟੈਂਪਟ the case ਵੀ ਬਣਾਇਆ ਪੁਲਿਸ ਵਾਲਿਆਂ ਤੇ, ਨਾਲ ਮਾਮਲੇ ਤੇ ਸਟੇ ਦਿੱਤੀ ਹੈ ਜਿਹੜੇ ਮਾਮਲੇ ਤੇ ਇਹਨਾਂ ਨੂੰ ਅੰਦਰ ਕੀਤਾ ਗਿਆ ਸੀ। ਸੋ ਪੂਰਾ ਮਾਮਲਾ ਤੁਹਾਨੂੰ ਸੁਣਾ ਦਿੱਤਾ ਹੈ। ਪਹਿਲਾਂ ਵਧਵਾ ਦੀ ਪੂਰੀ ਸਟੋਰੀ ਲਾਈ, ਹੁਣ ਇਹਨਾਂ ਦੀ ਲਾਈ। ਇਹਨਾਂ ਦੀ ਪਹਿਲਾਂ ਵੀ ਪੂਰੀ ਸਟੋਰੀ ਲਾਈ ਸੀ। ਇੱਕ ਵਿਵਾਦ ਹੈ, ਸੋ ਕੋਰਟ ਨੂੰ ਚਾਹੀਦਾ ਇਸ ਮਾਮਲੇ ਦਾ ਕਿ ਜਲਦੀ ਹੱਲ ਕੀਤਾ ਜਾਵੇ ਜਾਂ ਫਿਰ ਪੰਜਾਬ ਸਰਕਾਰ ਅਜਿਹੇ ਮਾਮਲਿਆਂ ਦਾ ਸਪੈਸ਼ਲ ਕੋਰਟਾਂ ਬਣਾਵੇ ਜਿਨ੍ਹਾਂ ਦੀ ਜਲਦੀ ਸੁਣਵਾਈ ਕੀਤੀ ਜਾ ਸਕੇ, ਤਾਂ ਕਿ ਲੋਕ ਐਵੇਂ ਦੀਆਂ ਉਲਝਣਾਂ ਤਾਣੀਆਂ ਦੇ ਵਿੱਚ ਨਾ ਪੈ ਸਕਣ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।